ਬੜ ਭਾਗੀ ਤਿਸ ਜਨ ਕੋ ਜਾਣੋ ਜੋ RAM ਨਾਮ ਗੁਣ ਗਾਵੇ। ਜਿਹੜਾ ਗੁਰੂ ਦੀ ਸੰਗਤ ਵਿੱਚ ਆ ਕੇ ਪ੍ਰਭੂ ਦਾ ਨਾਮ ਸੁਣਦਾ ਹੈ, ਪ੍ਰਭੂ ਦੇ ਨਾਮ ਦੀ ਉਸਤਤ ਵਡਵਾਈ ਵਡਿਆਈ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹੀ ਵੱਡਿਆਂ ਭਾਗਾਂ ਵਾਲਾ ਹੈ। ਗੁਰੂ ਦੀ ਮੱਤ ਤੋਂ ਬਿਨਾਂ ਸਾਡਾ ਕੋਈ ਜੀਵਨ ਨਹੀਂ ਹੈ ਸਾਧ ਸੰਗਤ। ਜਿਵੇਂ ਸਕੂਲਾਂ ਕਾਲਜਾਂ 'ਚੋਂ ਵਿੱਦਿਆ ਹਾਸਲ ਹੁੰਦੀ ਹੈ, ਉਹ ਇੱਥੇ ਦੁਨਿਆਵੀ ਵਿਹਾਰਾਂ ਵਿੱਚ ਕੰਮ ਕਰਦੀ ਹੈ। ਜਿਹੜੀ ਗੁਰੂ ਦੀ ਵਿੱਦਿਆ ਹੈ, ਗੁਰਮਤਿ ਦੀ ਵਿੱਦਿਆ ਹੈ, ਉਹ ਸਾਧ ਸੰਗਤ ਵਿੱਚੋਂ ਪ੍ਰਾਪਤ ਹੁੰਦੀ ਹੈ। ਉਹਦੇ ਸਤਿਗੁਰੂ ਜੀ ਨੇ ਬਚਨ ਕੀਤਾ ਹੈ, ਸਾਧ ਸੰਗ ਬੜ ਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਵੱਡਿਆਂ ਭਾਗਾਂ ਵਾਲਿਆਂ ਨੂੰ ਸੰਗਤ ਪ੍ਰਾਪਤ ਹੁੰਦੀ ਹੈ। ਵੱਡਿਆਂ ਭਾਗਾਂ ਵਾਲੇ ਸੰਗਤ ਕਰਕੇ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ। ਉੱਥੇ ਲਿਆਓ ਧਿਆਨ। ਗੁਰੂ ਅਰਜਨ ਦੇਵ ਮਹਾਰਾਜ ਨੇ ਉਪਦੇਸ਼ ਦਿੱਤਾ, ਗੁਰੂ ਅਮਰਦਾਸ ਮਹਾਰਾਜ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਗੁਰੂ ਦੀ ਸੰਗਤ ਵਿੱਚ ਇਕੱਤਰ ਹੋਇਆ, ਕੋਈ ਪੂਰਬਲਾ ਕਰਮ ਚੰਗਾ ਜਾਗਿਆ, ਗੁਰੂ ਦੀ ਸਿਫਤ ਸ਼ਲਾਘਾ ਕਰਨ ਵਾਸਤੇ, ਗੁਰੂ ਦੇ ਵਚਨ ਪੜ੍ਹਨ ਸੁਣਨ ਵਾਸਤੇ ਇਹੀ ਸੱਤ ਵਸਤੂ ਹੈ। ਹੋਰ ਸਾਰੀਆਂ ਵਸਤੂਆਂ ਨਾਸਵੰਤ ਨੇ, ਇਹ ਸਰੀਰ ਵੀ ਨਾਸਵੰਤ ਹੈ। ਜਿਹੜੀ ਤਨ ਕਰਕੇ ਸੇਵਾ ਕੀਤੀ ਜਾਂਦੀ ਹੈ, ਮਨ ਕਰਕੇ ਸਵਾਸਾਂ ਨਾਲ ਸਿਮਰਨ ਕੀਤਾ ਜਾਂਦਾ ਹੈ, ਇਹ ਦੋਏ ਕੰਮ ਗੁਰੂ ਘਰ ਵਿੱਚ ਸਫਲੇ ਨੇ, ਇੱਕ ਸੇਵਾ ਤੇ ਇੱਕ ਸਿਮਰਨ। ਜਿਨ੍ਹਾਂ ਨੂੰ ਜਾਗਰਤ ਆ ਜਾਂਦੀ ਹੈ, ਫਿਰ ਸਾਧ ਸੰਗਤ ਗੁਰੂ ਦੀ ਸੇਵਾ ਕਰਦੇ ਨੇ, ਗੁਰੂ ਦਾ ਨਾਮ ਜਪਦੇ ਨੇ। ਇੱਕ ਤਾਂ ਨੂੰ ਜਾਗਰਤਾ ਨਹੀਂ ਆਉਂਦੀ, ਕੋਲੇ ਬੈਠੇ ਰਹਿੰਦੇ ਨੇ, ਸ਼ਬਦ ਵਿੱਚ ਨਹੀਂ ਬੋਲ ਸਕਦੇ, ਧਿਆਨ ਕਿਤੇ ਹੋਰ ਫਿਰਦਾ ਰਹਿੰਦਾ, ਘੁੰਮਦਾ, ਸੁਣ ਵੀ ਨਹੀਂ ਸਕਦੇ ਸਾਧ ਸੰਗਤ। ਜਿਹੜੀਆਂ ਦੋ ਦਾਤਾਂ ਨੇ ਗੁਰੂ ਨਾਨਕ ਦੇ ਘਰ ਦੀਆਂ, ਸਭ ਤੋਂ ਵੱਡੀਆਂ ਨੇ, ਇਹ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀਆਂ ਨੇ, ਸੇਵਾ ਤੇ ਸਿਮਰਨ ਦੀ ਦਾਤ। ਹੋਰ ਸਾਰੀਆਂ ਸੰਸਾਰ ਦੀਆਂ ਵਸਤੂਆਂ ਆਪਾਂ ਕਿਰਤ ਬਿਰਤ ਕਰਕੇ ਖਰੀਦ ਲਾਂਗੇ, ਨਾ ਸੇਵਾ ਖਰੀਦੀ ਜਾ ਸਕਦੀ ਹੈ ਤੇ ਨਾ ਨਾਮ ਖਰੀਦਿਆ ਜਾ ਸਕਦਾ ਹੈ।
ਤਦੇ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਸਾਈਂ ਨਾਮ ਅਮੋਲ। ਰੱਬ ਦਾ ਨਾਮ ਇੰਨਾ ਅਮੋਲਕ ਅਮੁੱਲਾ ਹੈ ਜਿਹਦੀ ਕੋਈ ਕੀਮਤ ਨਹੀਂ, ਜਿਹਦੇ ਜਪਣ ਦੇ ਨਾਲ ਮਨੁੱਖਾ ਜਨਮ ਸਫਲਾ ਹੁੰਦਾ ਹੈ, ਜਿਹਦੇ ਜਪਣ ਦੇ ਨਾਲ ਸਾਰੇ ਬੰਧਨ ਕੱਟੇ ਜਾਂਦੇ ਨੇ, ਜਿਸ ਵਾਹਿਗੁਰੂ ਦੇ ਨਾਮ ਜਪਣ ਦੇ ਨਾਲ ਸਾਰੀ ਚਿੰਤਾ ਮਿਟ ਜਾਂਦੀ ਹੈ, ਜਿਸ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨ ਦੇ ਨਾਲ ਸਾਧ ਸੰਗਤ ਮੁਕਤ ਹੋ ਜਾਂਦਾ ਹੈ, ਜਿਸ ਵਾਹਿਗੁਰੂ ਦੇ ਨਾਮ ਜਪਣ ਦੇ ਨਾਲ ਇਹਦਾ ਆਉਣਾ ਜਾਣਾ ਮੁੱਕ ਜਾਂਦਾ ਹੈ। ਤਾਂ ਐਸਾ ਗੁਰੂ ਜੀ ਉਪਦੇਸ਼ ਦਿੰਦੇ ਨੇ। ਸਤਿਗੁਰੂ ਜੀ ਨੇ ਬਚਨ ਕੀਤਾ ਵੀ ਭਾਈ ਮਿਲ ਸਾਧ ਸੰਗਤ ਸਿਮਰ ਮਾਧੋ, ਸੰਗਤ ਨਾਲ ਮਿਲ ਕੇ ਪ੍ਰਭੂ ਦਾ ਸਿਮਰਨ ਕਰੋ, ਜਸ ਕਰੋ। ਜਦ ਵਾਹਿਗੁਰੂ ਦਾ ਨਾਮ ਸਿਮਰਨ ਕਰਦੇ ਹਾਂ ਸੰਗਤ ਵਿੱਚ ਬੈਠ ਕੇ ਵੱਡਿਆਂ ਭਾਗਾਂ ਵਾਲਿਆਂ ਦਾ ਮਨ ਲੱਗਦਾ ਹੈ, ਇਹ ਮਨ ਖਿਲਰਿਆ ਹੋਇਆ ਹੈ। ਇਸ ਮਨ ਨੂੰ ਇਕੱਠਾ ਕਰਨ ਵਾਸਤੇ ਕੋਈ ਡਾਕਟਰਾਂ ਕੋਲ ਦਵਾਈ ਨਹੀਂ ਹੈ, ਕੇਵਲ ਇੱਕੋ ਇੱਕ ਸਤ ਸੰਗਤ ਹੈ, ਗੁਰੂ ਦਾ ਨਾਮ ਹੈ, ਜਿਹੜਾ ਤਪਦੇ ਮਨ ਨੂੰ ਸ਼ਾਂਤ ਕਰਦਾ ਹੈ। ਨਹੀਂ ਨਾਮ ਤੋਂ ਬਿਨਾਂ ਜੀਵ ਤਪਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਚਨ ਕਰਦੇ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਬਾਣੀ ਆਪਾਂ ਸਾਰੀ ਪੜ੍ਹਦੇ ਆ, ਸੁਣਦੇ ਵੀ ਹੈ, ਪਰ ਸਾਧ ਸੰਗਤ ਮਨ ਤਪਦਾ ਕਿਉਂ ਹੈ? ਮਨ ਨੂੰ ਸ਼ਾਂਤਗੀ ਕਿਉਂ ਨਹੀਂ ਆਉਂਦੀ? ਬਾਣੀ ਵੀ ਪੜ੍ਹੀ ਜਾਂਦੇ ਆ, ਸੇਵਾ ਵੀ ਕਰੀ ਜਾਂਦੇ ਆ, ਮਨ ਦੀ ਤਪਸ ਨਹੀਂ ਬੁਝਦੀ। ਹੋਰ ਆਪਣੇ ਸਾਰੀਆਂ ਗੱਲਾਂ ਚੇਤੇ ਨੇ, ਮਾੜੀਆਂ ਵੀ ਚੇਤੇ ਨੇ, ਚੰਗੀਆਂ ਵੀ ਚੇਤੇ ਨੇ, ਪਰ ਮਾੜੀਆਂ ਗੱਲਾਂ ਮਨ ਯਾਦ ਵੱਧ ਰੱਖਦਾ ਹੈ। ਚੰਗੀਆਂ ਗੱਲਾਂ ਕਿਹੜੀਆਂ ਨੇ ਸਾਧ ਸੰਗਤ? ਚੰਗੀ ਉਹ ਗੱਲ ਹੈ ਜਿਹੜੀ ਰੱਬ ਨੂੰ ਪਾਵੇ, ਚੰਗੀ ਉਹ ਗੱਲ ਹੈ ਜਿਹੜੀ ਪਰਮੇਸ਼ਰ ਨੂੰ ਪਾਵੇ। ਜਿਹੜੇ ਗੁਰਮੁਖ ਨੇ ਸਾਧ ਸੰਗਤ ਪ੍ਰਭੂ ਦੀ ਬੰਦਗੀ ਕਰਨ ਵਾਲੇ, ਪ੍ਰਭੂ ਦਾ ਨਾਮ ਜਪਣ ਵਾਲੇ, ਗੁਰੂ ਦੀ ਸੇਵਾ ਕਰਨ ਵਾਲੇ, ਉਹਨਾਂ ਦੀ ਕਿਹੋ ਜਿਹੀ ਅਵਸਥਾ ਹੁੰਦੀ ਹੈ? ਉਹ ਸਤਿਗੁਰੂ ਜੀ ਦਾ ਬਚਨ ਹੈ। ਉਹ ਵਾਰ-ਵਾਰ ਬੇਨਤੀਆਂ ਕਰਦੇ ਨੇ। ਰੋਜ਼ ਆਪਾਂ ਵੀ ਬਾਣੀ ਪੜ੍ਹਦੇ ਸੁਣਦੇ ਆ, ਪਰ ਪੜ੍ਹ ਸੁਣ ਕੇ ਆਪਾਂ ਉਸ ਬਾਣੀ ਦੀ ਵਿਚਾਰ ਨਹੀਂ ਕਰਦੇ।
ਪੜ੍ਹਦੇ ਹਨ ਸਾਧ ਸੰਗਤ, ਸਭਨਾ ਜੀਆਂ ਕਾ ਇੱਕੋ ਦਾਤਾ ਸੋ ਮੈਂ ਬਿਸਰ ਨ ਜਾਈ। ਕਦੇ ਬੇਨਤੀ ਨਹੀਂ ਕਰਦੇ ਸੱਚੇ ਪਾਤਸ਼ਾਹ, ਨਾ ਭੁੱਲੀ ਨਾ ਭੁਲਾਈ, ਨਾ ਬਿਸਰੀ ਨਾ ਵਿਸਾਰੀ, ਕਦੇ ਨਹੀਂ ਕਹਿੰਦੇ ਸਾਧ ਸੰਗਤ। ਤਦੇ ਮਨ ਜਿਹੜਾ ਹੈ ਸੜਦਾ ਬਲਦਾ ਹੈ। ਜਦ ਇਸ ਮਨ ਨੂੰ ਜਾਗਰਤਾ ਆ ਗਈ, ਆਪਾਂ ਨੇ ਪਹਿਲਾ ਸ਼ਬਦ ਪੜ੍ਹਿਆ, ਇੱਕ ਜਗਨ ਦੇ ਨਾਲ ਹਨ, ਇੱਕ ਸੁੱਤਿਆਂ ਦੇ ਉਠਾਲ। ਇੱਕ ਨੂੰ ਸੰਗਤ ਵਿੱਚ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਇੱਕ ਨੂੰ ਸੋਝੀ ਆ ਗਈ ਹੈ, ਇੱਕ ਨੂੰ ਸੋਝੀ ਆ ਗਈ ਹੈ। ਇੱਕ ਨੂੰ ਸੋਝੀ ਆ ਗਈ ਹੈ, ਇੱਕ ਨੂੰ ਸੋਝੀ ਆ ਗਈ ਹੈ। ਇੱਕ ਫਿਰਦੇ ਬੇਪਰਵਾਹ, ਇੱਕ ਨੂੰ ਸੋਝੀ ਆ ਗਈ ਹੈ, ਇੱਕ ਨੂੰ ਸੋਝੀ ਆ ਗਈ ਹੈ।
ਉਹ ਕਰਦੇ ਨੇ ਭਾਈ, ਫਿਰ ਉਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ, ਫਿਰ ਸੇਵਾ ਵਿੱਚ ਜੁੜਦੇ ਨੇ, ਨਾਲੇ ਆਪਣੇ ਕੁਟੁੰਬ 'ਚ ਰਹਿੰਦੇ, ਨਾਲੇ ਕਿਰਤ ਬਿਰਤ ਕਰਦੇ ਨੇ। ਜਿਵੇਂ ਭਗਤ ਦੀ ਬਾਣੀ ਵਿੱਚ ਬਚਨ ਕਰਦੇ ਨੇ, ਹਾਥ ਪਾਉ ਤੇ ਕੰਮ ਕਰ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਕਿਰਤ ਬਿਰਤ ਕਰਦੇ ਨੇ, ਜਾਂਦੇ ਆਉਂਦੇ ਨੇ, ਪਰ ਜਿਹੜਾ ਚਿੱਤ ਹੈ ਮਨ ਆ ਵਾਹਿਗੁਰੂ ਦੇ ਸਿਮਰਨ ਕਰਨ ਕਰਦੇ ਨੇ ਮਨ ਕਰਕੇ। ਜਿਨ੍ਹਾਂ ਨੂੰ ਸੋਝੀ ਆ ਜਾਂਦੀ, ਜਦ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਭਾਈ ਸਤ ਸੰਗਤ ਕਰਿਆ ਕਰੋ, ਨਾਮ ਜਪਿਆ ਕਰੋ, ਜਿਨ੍ਹਾਂ ਨੂੰ ਇਸ ਗੱਲ ਦੀ ਸੋਝੀ ਆ ਗਈ ਭਾਈ, ਉਹ ਆਪਣੇ ਕੁਟੁੰਬ ਦੇ ਵਿੱਚ ਰਹਿੰਦੇ, ਸੰਦਿਆਂ ਖਲੰਦਿਆਂ ਖਵੰਦਿਆਂ ਪਹਿਨੰਦਿਆਂ ਵਿੱਚੇ ਹੋਵੈ ਮੁਕਤ। ਉਹ ਫਿਰ ਸਾਧ ਸੰਗਤ ਦੁਨੀਆ ਦੇ ਵਿਹਾਰ ਕਰਦੇ ਵੀ, ਕੰਮ ਧੰਦੇ ਕਰਦੇ ਵੀ, ਕੁਟੁੰਬ ਵਿੱਚ ਰਹਿੰਦੇ ਹੋਏ ਵੀ ਉਹ ਗੁਰੂ ਦੀ ਦਾਤ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ। ਉਹ ਕੀ ਹੈ? ਸੇਵਾ ਤੇ ਸਿਮਰਨ ਦਾਤ ਹੈ। ਜਿਨ੍ਹਾਂ ਨੂੰ ਜਾਗਰਤਾ ਨਹੀਂ ਆਉਂਦੀ, ਗਿਆਨ ਨਹੀਂ ਹੁੰਦਾ, ਜਿਨ੍ਹਾਂ ਨੂੰ ਨਹੀਂ ਹੁੰਦਾ ਗਿਆਨ, ਸਾਧ ਸੰਗਤ ਜਿਹਨੇ ਪ੍ਰੇਮਾ ਭਗਤੀ ਵਿੱਚ ਨਹੀਂ ਜੁੜਦੇ, ਜਿਹੜੇ ਕਹਿੰਦੇ ਨੇ ਬਸ ਸੰਗਤ ਕਰ ਲਈ ਇੰਨੇ 'ਚ ਬੇੜਾ ਪਾਰ ਹੋਊ, ਬਾਣੀ ਪੜ੍ਹ ਲਈ ਇੰਨੇ ਜੀਣਾ ਸਫਲ ਹੋ, ਨਹੀਂ ਭਾਈ, ਇੱਕ ਨਹੀਂ ਜੀਵਨ ਸਫਲਾ ਹੁੰਦਾ। ਸਫਲ ਜੀਵਨ ਉਹਨਾਂ ਦਾ ਹੁੰਦਾ ਹੈ ਜਿਹੜੇ ਮਨ ਕਰਕੇ ਗੁਰੂ ਦੇ ਬਚਨ ਨੂੰ ਮੰਨਦੇ ਨੇ। ਲੱਗੇ ਰਹੋ, ਲੱਗੇ ਰਹੋ, ਮਨ ਲੱਗੇ ਨਾ ਲੱਗੇ ਬਾਣੀ ਵਿੱਚ ਲੱਗੇ ਰਹੋ। ਜਾਂ ਲੱਗੇ ਰਹਾਂਗੇ ਰੰਗ ਲਾਗਤ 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 ਹੈ ਭਗਤ ਭਗਤ ਭਗਤ। ਹੁਣ ਗਿਆਨ ਜਾਗਰਤ ਆ ਗਈ ਮਨ ਨੂੰ, ਕੋਲ ਬੈਠੇ ਨਹੀਂ ਜਾਗ ਜਾਗਦੇ, ਸੰਗਤ ਬੈਠਾ ਵੀ ਮਨ ਕਿਤੇ ਹੋਰ ਭੱਜਿਆ ਫਿਰਦਾ। ਦੁਨੀਆਂ ਦੀ ਮਨ ਦੀ ਇਹੋ ਜਿਹੀ ਸਥਿਤੀ ਹੋ ਜਾਂਦੀ ਹੈ, ਬੜੇ ਚਾਅ ਨਾਲ ਆਉਂਦੇ ਨੇ ਸੰਗਤ ਵਿੱਚ, ਪਰ ਮਨ ਦੀ ਜਿਹੜੀ ਸੁਰਤੀ ਹੈ ਉਹ ਟਿਕਦੀ ਉਹ ਨਹੀਂ, ਕਿਉਂਕਿ ਸਾਧ ਟਿਕੇ ਕਿਵੇਂ? ਜਿਹੜਾ ਮਨ ਆ ਨਾ, ਕਬ ਹੂੰ ਜੀਅੜਾ ਊਭ ਚੜਤ ਹੈ, ਕਬ ਹੂੰ ਜਾਏ ਪਿਆਲੇ, ਲੋਭੀ ਜੂੜਾ ਥਿਰ ਨਾ ਰਹਤ ਹੈ, ਚਾਰੇ ਕੁੰਟਾਂ ਪਾਲੇ। ਚਾਰੇ ਪਾਸੇ ਭੱਜਿਆ ਫਿਰਦਾ, ਉਹ ਕਰ ਲਵਾਂ ਕਰ ਲਵਾਂ, ਉਹਦਾ ਦੇਣਾ ਉਹਦਾ ਲੈਣਾ, ਉੱਥੇ ਜਾਣਾ। ਜਦ ਇਹ ਗੁਰੂ ਦੀ ਸ਼ਰਨ ਵਿੱਚ ਆ ਗਿਆ ਨਾ, ਫਿਰ ਗੁਰੂ ਦੀ ਬਾਣੀ ਨੂੰ ਧਿਆਨ ਨਾਲ ਸੁਣਦਾ, ਫਿਰ ਇਹਦੇ ਮਨ ਨੂੰ ਸ਼ਾਂਤੀ ਮਿਲਦੀ ਹੈ। ਮਿਲੇ ਸੂਖ ਕਾਹਤੇ ਮਿਲਦੀ ਹੈ ਭਾਈ? ਉੱਥੇ ਪਰਮੇਸ਼ਰ ਦੇ ਨਾਮ ਦੀ ਉਸਤਤ ਵਡਿਆਈ ਹੁੰਦੀ ਹੈ। ਮਿਲੇ ਸੂਖ ਨਾਮ, ਸਾਰਿਆਂ ਸੁੱਖਾਂ ਦਾ ਦਾਤਾ ਨਾਮ ਹੈ, ਮਨ ਨੂੰ ਸ਼ਾਂਤ ਕਰਨ ਵਾਲਾ।
ਮਿਲੇ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਫਿਰ ਸਾਰੀਆਂ ਚਿੰਤਾ ਦੂਰ ਹੋ ਜਾਂਦੀਆਂ ਨੇ। ਨਹੀਂ ਮਨ ਨੂੰ ਇੰਨੀ ਬੰਧਨ ਪਏ ਪਏ ਨੇ, ਅਸੀਂ ਆਪਣੇ ਆਪ ਨੂੰ ਸਵਾਰਨ ਦੀ ਕੋਸ਼ਿਸ਼ ਨਹੀਂ ਕਰਦੇ, ਦੂਸਰਿਆਂ ਵੱਲ ਦੇਖਦੇ ਵੀ ਉਹ ਐਂ ਕਰਦਾ, ਉਹ ਐਂ ਕਰਦਾ ਹੈ। ਪਰ ਫਰੀਦ ਜੀ ਕਹਿੰਦੇ ਤੂੰ ਆਪਣੇ ਆਪ ਨੂੰ ਸਵਾਰ, ਜੇ ਤਾਂ ਮਿਲਣਾ ਨਾ ਪਰਮੇਸ਼ਰ ਨੂੰ ਤਾਂ ਤੂੰ ਆਪਣੇ ਆਪ ਨੂੰ ਸਵਾਰ। ਫਰੀਦਾ ਆਪ ਸਵਾਰਿਆ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਹੇ ਤਾਂ ਸਭ ਜੱਗ ਤੇਰਾ। ਆਪਣੇ ਆਪ ਨੂੰ ਸਵਾਰਨਾ ਗੁਰੂ ਦੀ ਸੰਗਤ ਕਰਕੇ। ਕੋਈ ਹੋਊ ਬਿਰਲਾ ਜਿਹੜਾ ਆਪਣੇ ਆਪ ਨੂੰ ਸਵਾਰਦਾ ਹੈ। ਇੱਥੋਂ ਉੱਠ ਕੇ ਬਸ ਮਨ ਨੇ ਖਿਲਰ ਜਾਣਾ ਸੰਗਤ 'ਚ ਉੱਠ ਕੇ। ਕਾਹਤੇ ਖਿਲਰਦਾ ਭਾਈ? ਬਾਣੀ ਨਾਲ ਪ੍ਰੇਮ ਨਹੀਂ ਪਾਇਆ ਮਨ ਨੇ, ਗੁਰੂ ਦੀ ਸੇਵਾ ਦੇ ਨਾਲ ਮਨ ਨਹੀਂ ਜੁੜਿਆ। ਜਦ ਸੇਵਾ ਵਿੱਚ ਮਨ ਜੁੜ ਗਿਆ, ਗੁਰੂ ਦੀ ਮਨ ਬਾਣੀ ਵਿੱਚ ਮਨ ਭਿੱਜ ਗਿਆ ਨਾ ਸਾਧ ਸੰਗਤ, ਰਤੇ ਸਹੀ ਜੇ ਮੁਖ ਨਾ ਮੜਨ ਜਿਨੀ ਸੰਝਾਤਾ ਸਾਈ, ਫਿਰ ਉਹ ਮੁਖੜਾ ਨਹੀਂ ਮੋੜਦੇ। ਕੋਈ ਮਨ ਵਿੱਚ ਉਹਨਾਂ ਦੇ ਨਫ਼ਰਤ ਨਹੀਂ ਆਉਂਦੀ ਸੇਵਾ ਪ੍ਰਤੀ, ਬਾਣੀ ਪ੍ਰਤੀ। ਨਹੀਂ ਕਈ ਵਾਰ ਇਹੋ ਜਿਹੀ ਮਨ ਦੀ ਅਵਸਥਾ ਹੁੰਦੀ ਹੈ, ਪਤਾ ਸਭ ਕੁਝ ਹੁੰਦਾ ਹੈ, ਮਨ ਹੀ ਨਹੀਂ ਕਰਦਾ ਬਾਣੀ ਪੜ੍ਹਨ ਨੂੰ, ਨਾ ਅੰਮ੍ਰਿਤ ਵੇਲੇ ਉੱਠਣ ਨੂੰ। ਇਹ ਭਾਈ ਇਹ ਜਿਹੜੀ ਦਾਤ ਹੈ ਕਿਹਨਾਂ ਦੀ ਹੈ? ਇਹ ਜਿਨ੍ਹਾਂ ਦੇ ਅੰਦਰ ਭਾਉ ਹੈ, ਜਿਨ੍ਹਾਂ ਦੇ ਅੰਦਰ ਪ੍ਰੇਮ ਹੈ। ਇਹ ਕਿੱਥੋਂ ਪੈਦਾ ਹੁੰਦਾ ਹੈ ਪ੍ਰੇਮ ਤੇ ਭਾਉ? ਇਹ ਗੁਰੂ ਦੀ ਸੰਗਤ ਵਿੱਚੋਂ। ਸਤ ਸੰਗਤ ਕੈਸੀ ਜਾਣੀ ਜਿੱਥੇ ਏਕੋ ਨਾਮ ਬਖਾਣੀ। ਜਿਨ੍ਹਾਂ ਨੂੰ ਜਾਗਰਤ ਆ ਗਈ, ਉਹਨਾਂ ਨੂੰ ਸੋਝੀ ਆ ਗਈ, ਫਿਰ ਸਾਧ ਸੰਗਤ ਬੜੇ ਪ੍ਰੇਮ ਨਾਲ ਬਾਣੀ ਪੜ੍ਹਦੇ ਨੇ, ਬੜੇ ਪ੍ਰੇਮ ਨਾਲ ਸੰਗਤ ਕਰਦੇ ਨੇ। ਜਿਨ੍ਹਾਂ ਨੂੰ ਸੋਝੀ ਨਹੀਂ ਆਈ ਸੰਗਤ ਕਰਕੇ ਬਾਣੀ ਪੜ੍ਹ ਕੇ, ਉਹ ਬੇਪਰਵਾਹ ਹੋ ਜਾਂਦੇ ਨੇ, ਫਿਰ ਉਹਨਾਂ ਦਾ ਜੀਵਨ ਸਫਲਾ ਨਹੀਂ ਹੁੰਦਾ, ਉਹਨਾਂ ਦਾ ਲੋਕ ਪਰਲੋਕ ਸਫਲਾ ਨਹੀਂ ਹੁੰਦਾ। ਬਾਣੀ ਲੋਕ ਪਰਲੋਕ ਸਫਲਾ ਕਰਦੀ ਹੈ। ਕਿਹਨਾਂ ਦਾ? ਜਿਨ੍ਹਾਂ ਨੇ ਮੰਨਿਆ ਸਤਿਗੁਰ ਕਾ ਬਚਨ ਨਾ ਮੰਨੇ ਕੀ ਗਤ ਕਹੀ ਨਾ ਜਾਏ। ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ। ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨ ਲਿਆ ਨਾ ਸਾਧੂ ਸੰਗਤ, ਉਹ ਸੰਸਾਰ ਤੇ ਆਏ ਮਨੁੱਖ ਤਨ ਧਾਰ ਕੇ ਗੁਰੂ ਵਾਲੇ ਬਣ ਕੇ, ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨ ਲਿਆ। ਜਦ ਪੰਚਮ ਪਾਤਸ਼ਾਹ ਮਹਾਰਾਜ ਨੇ ਕਿਹਾ ਬਈ ਸਾਧ ਸੰਗਤ ਕਰੋ, ਗੁਰੂ ਦੀ ਸੇਵਾ ਕਰੋ, ਨਾਮ ਜਪੋ। ਇਹ ਮਨੁੱਖ ਜਨਮ ਮਿਲੇ ਗੁਰੂ ਦੀ ਸੇਵਾ ਭਗਤੀ ਵਾਸਤੇ ਹੈ। ਜਿਨ੍ਹਾਂ ਨੂੰ ਜਾਗਰਤ ਆ ਗਈ, ਉਹਨਾਂ ਨੂੰ, ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋ ਗਈ ਸੇਵਾ ਦੀ, ਸਿਮਰਨ ਦੀ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਨਾਨਕ ਦੇਵ ਮਹਾਰਾਜ ਬਚਨ ਕਰਦੇ ਨੇ। ਉਹ ਜਿਨ੍ਹਾਂ ਹੁਕਮ ਗੁਰਾਂ ਦਾ ਮੰਨਿਆ, ਪ੍ਰਵਾਨ ਰੱਬ ਨੂੰ ਹੁਕਮ ਗੁਰਾਂ ਦਾ ਮੰਨਿਆ, ਹੋ ਗਏ ਪਰਵਾਨ ਰੱਬ।
ਹੁਕਮ ਮੰਨਿਆ ਹੋਵੈ ਪਰਵਾਣ। ਇੱਥੇ ਗੁਰੂ ਦੀ ਸੰਗਤ ਵਿੱਚ ਆਪਾਂ ਗੁਰੂ ਦਾ ਹੁਕਮ ਮੰਨਣ ਵਾਸਤੇ ਆਏ ਹਾਂ, ਗੁਰੂ ਦਾ ਹੁਕਮਨਾਮਾ ਸੁਣ ਕੇ। ਕੋਈ ਵਿਰਲੇ ਹੋਣਗੇ ਸਾਧ ਸੰਗਤ ਜਿਹੜੇ ਗੁਰੂ ਦੇ ਹੁਕਮਨਾਮੇ ਨੂੰ ਸੁਣ ਕੇ ਮੰਨਦੇ ਹੋਣਗੇ। ਕੱਲ੍ਹ ਦਾ ਬਚਨ ਆਇਆ ਨਾ ਪੰਚਮ ਪਾਤਸ਼ਾਹ ਮਹਾਰਾਜ ਦਾ, ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ। ਸੁਣਿਆ ਨਾ ਸਭ ਨੇ? ਇੱਕ ਪੰਕਤੀ ਆਈ ਹੈ ਵਿੱਚ, ਉਹਦੀ ਵਿਚਾਰ ਕਰਿਓ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਕਿਛ ਨਾ ਸੂਝੈ। ਸਾਧੂ ਦੀ ਸੰਗਤ ਤੋਂ ਬਿਨਾਂ ਸਾਨੂੰ ਜੀਵਨ ਦਾ ਕੋਈ ਮਾਰਗ ਨਹੀਂ ਮਿਲਦਾ। ਸੰਤਾਂ ਦੀ ਸੰਗਤ ਤੋਂ ਬਿਨਾਂ ਜਿਹੜੇ ਤਤਵੇ ਤੇ ਨਾਮ ਦੇ ਰਸੀਏ ਮਹਾਂਪੁਰਖ ਹੁੰਦੇ ਨੇ ਭਾਈ, ਉਹ ਜਿਸ ਤਰ੍ਹਾਂ ਆਪਣੇ ਮਨ ਨੂੰ ਰੰਗ ਲੈਂਦੇ ਨੇ ਪਰਮੇਸ਼ਰ ਦੇ ਨਾਮ ਨਾਲ, ਉਹ ਸੰਸਾਰ ਦੇ ਜਗਿਆਸੂਆਂ ਦਾ ਮਨ ਵੀ ਰੰਗ ਦਿੰਦੇ ਨੇ। ਕਿਹਨਾਂ ਦਾ? ਜਿਹੜੇ ਹੁਕਮ ਮੰਨਦੇ ਨੇ। ਨਹੀਂ ਤਾਂ ਦੇਖੋ ਦੇਖੀ ਦਾ ਮੇਲਾ ਸੰਸਾਰ ਤੇ। ਅੱਜ ਪਦਾਰਥ ਛਕ ਕੇ ਕਹਿ ਦਾਂਗੇ ਵੀ ਸਵਾਦ ਆਇਆ। ਕਦੇ ਐ ਨਹੀਂ ਕਹਿੰਦੇ ਬਾਣੀ ਗੁਰੂ ਦਾ ਬਚਨ ਸੁਣ ਕੇ ਬੜਾ ਆਨੰਦ ਆਇਆ, ਕਦੇ ਨਹੀਂ ਕਹਿੰਦੇ। ਕਹਿੰਦੇ ਆ ਕਦੇ? ਹੋਊ ਕੋਈ ਬਿਰਲਾ ਸਾਧ ਸੰਗਤ। ਪਰ ਸਤਿਗੁਰੂ ਜੀ ਨਾਲ ਇਹ ਬਚਨ ਕਰ ਗਏ ਗੁਰੂ ਤੀਸਰੇ ਪਾਤਸ਼ਾਹ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਸਾਰੇ ਕਹੀ ਜਾਵਾਂਗੇ ਭੋਜਨ ਛਕ ਕੇ ਆਨੰਦ ਹੋ ਗਏ।
ਮੈਂ ਕਿਸੇ ਨੂੰ ਮਿਲ ਕੇ ਆਨੰਦ ਹੋ ਗਏ, ਪਰ ਸਤਿਗੁਰੂ ਜੀ ਕਹਿੰਦੇ ਇਹ ਆਨੰਦ ਕੂੜ ਦਾ ਹੈ। ਸਾਰੇ ਕਹਿੰਦੇ ਹੋ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਉਹ ਆਨੰਦ ਕਿਹਨਾਂ ਨੂੰ ਪ੍ਰਾਪਤ ਹੁੰਦਾ? ਜਿਹੜਾ ਗੁਰੂ ਦਾ ਹੁਕਮ ਮੰਨਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਇਸ ਕਰਕੇ ਭਾਈ ਆਪਾਂ ਇੱਥੇ ਗੁਰੂ ਦਾ ਹੁਕਮ ਮੰਨਣ ਵਾਸਤੇ ਆਇਆ, ਰੋਜ਼ ਹੁਕਮਨਾਮਾ ਸੁਣਦੇ ਆ। ਧਿਆਨ ਨਾਲ ਇੱਕ ਅੱਖਰ ਵੀ ਰੋਜ਼ ਆਪਾਂ ਹਿਰਦੇ ਵਿੱਚ ਵਸਾ ਲਈਏ ਸਾਧ ਸੰਗਤ, ਜਿਹੜਾ ਸਰੀਰ ਰੂਪੀ ਭਾਂਡਾ ਨਾ, ਇਹ ਜਨਮ ਸਫਲਾ ਹੋ ਜੂ। ਇੱਕ ਅੱਖਰ ਜੋ ਗੁਰਮੁਖ ਜਾਪੈ ਤਾਂ ਕੀ ਨਿਰਮਲ ਸੋਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਸੰਗਤ ਕਰਿਆ ਕਰੋ, ਸੇਵਾ ਕਰੋ, ਫਿਰ ਰੱਬ ਨੂੰ ਚੰਗੇ ਲੱਗਾਂਗੇ। ਜੇ ਸੰਗਤ ਕਰਦੇ, ਸੇਵਾ ਕਰਦੇ, ਕੂੜ ਦੀਆਂ ਗੱਲਾਂ ਨਾ ਛੱਡੀਆਂ ਭਾਈ, ਫਿਰ ਹਿਰਦੇ ਵਿੱਚ ਨਾਮ ਨਹੀਂ ਵਸਦਾ। ਨਾਮ ਕਿਹਨਾਂ ਦੇ ਹਿਰਦੇ ਵਸਦਾ? ਜਿਨ ਕੇ ਭਾਂਡੇ ਭਾਉ ਤਿਨਾ ਸਵਾਰਸੀ। ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਭਾਉ ਆ ਗੁਰੂ ਦਾ। ਪਰ ਅੱਜ ਬਿਰਲੇ ਨੇ ਸਾਧ ਸੰਗਤ ਗੁਰੂ ਦਾ ਭਾਉ ਕਰਨ ਵਾਲੇ, ਬਹੁਤ ਘੱਟ ਗਏ ਸਾਧ ਸੰਗਤ ਗੁਰੂ ਨਾਲ ਪ੍ਰੇਮ ਕਰਨ ਵਾਲੇ। ਦੇਖਦੇ ਹੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਿੰਨਾ ਕੁ ਸਤਿਕਾਰ ਹੋ ਰਿਹਾ ਅੱਜ। ਕਿਤੇ ਚਲੇ ਜਾਓ, ਕਿਤੇ ਵੀ ਭੋਗ ਤੇ ਚਲੇ ਜਾਓ, ਬੜੇ ਬੜੇ ਦਾੜ੍ਹਿਆਂ ਵਾਲੇ ਗੁਰਸਿੱਖ ਬੈਠੇ ਹੁੰਦੇ ਨੇ, ਕੋਈ ਦੇਗ ਨਹੀਂ ਵਰਤਾਉਂਦਾ, ਉੱਠ ਕੇ ਇਕੱਲੇ ਗ੍ਰੰਥੀ ਤੇ ਛੱਡ ਦਿੰਦੇ ਨੇ। ਸਾਡਾ ਗੁਰੂ ਨਹੀਂ ਨਾ ਤਾਂ ਨਹੀਂ ਸੇਵਾ ਕਰਦੇ। ਫਿਰ ਭਾਲ ਸੁੱਖ ਕਿੱਥੋਂ ਭਾਲਦੇ ਆ ਭਾਈ? ਗੁਰੂ ਸਾਹਿਬ ਨੇ ਤਾਂ ਕਹਿ ਤਾ ਵੀ ਸਿੱਖਾ ਸੁੱਖ ਲੈਣਾ ਨਾ ਤਾਂ ਤਾਂ ਗੁਰੂ ਦੀ ਸੇਵਾ ਕਰ, ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨਾ ਲੱਗੇ। ਸੇਵਾ ਕਰਨ ਨੂੰ ਤਿਆਰ ਹੀ ਨਹੀਂ, ਐਡਾ ਮਨ ਖਿਲਰਿਆ ਪਿਆ, ਪਤਾ ਨਹੀਂ ਕਿੱਥੇ ਤੱਕ ਭੱਜਿਆ ਫਿਰਦਾ ਹੈ। ਉਹ ਖਿਲਰਿਆ ਮਨ ਸੋਚਦਾ ਸੋਚਦਾ ਦੁਖੀ ਹੋਈ ਜਾਂਦਾ। ਕਦੇ ਐ ਨਹੀਂ ਸੋਚਦਾ ਵੀ ਵੱਡਿਆਂ ਭਾਗਾਂ ਕਰਕੇ ਸੰਗਤ ਮਿਲ ਗਈ, ਨਾਮ ਸੁਣ ਲਾਂ, ਨਾਮ ਜਪ ਲਵਾਂ, ਸੇਵਾ ਕਰ ਲਾਂ। ਜਿਹਨੂੰ ਇਹ ਗਿਆਨ ਹੋ ਗਿਆ, ਜਿਹਨੂੰ ਇਹ ਸੋਝੀ ਆ ਗਈ ਸਾਧ ਸੰਗਤ, ਫਿਰ ਉਹਦਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਜਿੰਨੇ ਵੀ ਪ੍ਰੇਮੀ ਬੈਠੇ ਹਾਂ ਆਪਾਂ, ਇਹ ਗੁਰੂ ਦੀ ਮਹਾਂਪੁਰਖਾਂ ਦੀ ਆਪਣੇ ਤੇ ਬਖਸ਼ਿਸ਼ ਹੈ। ਨਹੀਂ ਦੇਖ ਲਓ ਜੇ ਮੰਜਿਆਂ ਤੇ ਪੈ ਘਰਾੜੇ ਵੀ ਮਾਰਦੇ ਹੋਣਗੇ, ਸੁਣਦੀ ਆ ਆਵਾਜ਼ ਸਪੀਕਰਾਂ ਦੀ। ਨਗਰਾਂ ਵਿੱਚ ਕਿੰਨੇ ਕਿੰਨੇ ਗੁਰਦੁਆਰੇ ਸਪੀਕਰ ਹੋ ਗਏ, ਪਰ ਭਾਗਾਂ ਵਾਲਾ ਹੀ ਹੈ ਕੋਈ ਜਿਹੜਾ ਜਾ ਕੇ ਦਰਸ਼ਨ ਕਰਦਾ ਗੁਰੂ ਦੇ। ਕਈਆਂ ਨੂੰ ਤਾਂ ਬਾਣੀ ਵੀ ਚੰਗੀ ਨਹੀਂ ਲੱਗਦੀ, ਲਾਗੇ ਵੀ ਤੜਕੀ ਇਹ ਨਹੀਂ ਹੁਣ ਸੌਣ ਦਿੰਦੇ। ਆਓ ਇਹ ਬਾਣੀ ਸਾਧ ਸੰਗਤ ਅਸੀਂ ਆਪ ਦੇਖਿਆ, ਜਿਹੜੇ ਸੰਨ ਵਿੱਚ ਮਹਾਰਾਜ ਨੇ ਲੰਗਰ ਲਾਇਆ ਨਾ ਅਨੰਦਪੁਰ ਆਪਣੇ ਪੁਲ ਤੇ ਉੱਤੇ, ਪਹਿਲਾਂ ਹੋਲੇ ਮਹੱਲੇ ਨੂੰ ਇੱਕ ਮਹੀਨਾ ਲੱਗਦਾ ਸੀ, ਪੰਦਰਾਂ ਦਿਨ ਪਹਿਲਾਂ, ਪੰਦਰਾਂ ਦਿਨ ਬਾਅਦ ਲਿਆਉਣਾ ਚੱਕ ਕੇ। ਜਾਂ ਉੱਥੇ ਲੰਗਰ ਛੱਡਤਾ ਪੱਕਾ ਹੀ, ਰਾਤ ਨੂੰ ਨਹਿਰ ਚੋਂ ਆਵਾਜ਼ਾਂ ਪੈਣੀਆਂ, ਹਾਇਓ ਮਾਰ ਲਿਆ, ਖਾ ਲਿਆ ਓਏ, ਨੌ ਨੌ ਲੈ ਕੇ। ਅਸੀਂ ਮਹਾਰਾਜ ਨੂੰ ਬੇਨਤੀ ਕੀਤੀ, ਮਹਾ ਮਹਾਰਾਜ ਜੀ ਵੀ ਡਰ ਲੱਗਦਾ, ਬਹੁਤ ਆਵਾਜ਼ਾਂ ਪੈਂਦੀਆਂ ਨੇ। ਕਹਿੰਦੇ ਭਾਈ ਜਿਹੜੇ ਸੰਨ ਸੰਤਾਲੀ 'ਚ ਵੱਢ ਕੇ ਛਿੱਟੇ ਤੀ ਉਹ ਰੂਹਾਂ ਮੁਕਤ ਨਹੀਂ ਹੋਈਆਂ, ਇਹ ਉਹ ਬੋਲਦੀਆਂ ਨੇ। ਮੈਂ ਮਹਾਰਾਜ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਕਹਿੰਦੇ ਕੋਈ ਨਾ ਦੱਸਾਂਗੇ ਤੁਹਾਨੂੰ। ਜਦ ਹੋਲੇ ਤੋਂ ਆ ਗਏ ਮੁੜ ਕੇ, ਕਹਿੰਦੇ ਲਓ ਭਾਈ ਹੁਣ ਇੱਥੇ ਆਪਾਂ ਮੱਸਿਆ ਨੂੰ ਅਖੰਡ ਪਾਠ ਕਰਿਆ ਕਰਾਂਗੇ।
ਤੰਬੂ ਲਾ ਲਿਆ, ਅਖੰਡ ਪਾਠ ਹੋਣੇ ਸ਼ੁਰੂ ਹੋ ਗਏ। ਫਿਰ ਬੜੇ ਪੇਪਰ ਕੈੜੇ ਪਏ, ਨਾ ਕੋਈ ਨਹਾਉਣ ਦਾ ਇੰਤਜ਼ਾਮ, ਨਾ ਕੋਈ ਰਹਿਣ ਦਾ ਇੰਤਜ਼ਾਮ, ਨਾ ਕੋਈ ਚਾਹ ਪਾਣੀ। ਜਿਵੇਂ ਹੁਣ ਝੱਖੜ ਚੱਲਦਾ ਤੇ ਉਹ ਇਹ ਝੱਖੜ 'ਚ ਕਿਵੇਂ ਚਾਹ ਬਣਦੀ ਤੇ ਬਣਾਉਂਦਾ ਹੀ ਨਹੀਂ ਤੀ। ਜਿਹੜਾ ਇੱਕ ਵਾਰ ਰੌਲ 'ਤੇ ਬਹਿ ਗਿਆ, ਚਾਰ ਪੰਜ ਘੰਟੇ ਛੱਡਦਾ ਹੀ ਕੋਈ ਨਹੀਂ ਤੀ। ਐਸੇ ਮਹਾਂਪੁਰਖਾਂ ਦੀ ਐਸੀ ਦ੍ਰਿਸ਼ਟੀ ਤੀ, ਜਿਹੜੇ ਗੱਲ ਇਸ ਗੱਲ ਤੋਂ ਅੱਕ ਗਏ ਵੀ ਛੱਡਦਾ ਹੀ ਨਹੀਂ, ਉਹ ਖਾਲੀ, ਉਹ ਭਾਂਡੇ ਖਾਲੀ ਰਹਿ ਗਏ। ਜਿਨ੍ਹਾਂ ਨੂੰ ਇਹ ਭਰੋਸਾ ਸੀ ਵੀ ਹਾਂ ਜੇ ਚਾਰ ਘੰਟੇ ਬਾਣੀ ਪੜ੍ਹੀ ਆ ਨਾ ਤਾਂ ਗੁਰੂ ਦੇ ਚਰਨਾਂ ਨਾਲ ਲਿਵ ਜੁੜੀ ਹੈ, ਲਿਵ ਲੱਗੀ ਹੈ, ਉਹਨਾਂ ਨੂੰ ਲਾਹਾ ਮਿਲਿਆ। ਹੁਣ ਤਾਂ ਕੋਈ ਘਾਟ ਹੀ ਨਹੀਂ ਕਿਸੇ ਗੱਲ ਦੀ ਸਾਧ ਸੰਗਤ, ਪਰ ਇੰਨੇ ਆਪਾਂ ਘਰਾਂ ਵਿੱਚ ਵੀ ਸੁੱਖ ਭੋਗਦੇ ਹੋਏ ਗੁਰੂ ਨਾਲੋਂ ਟੁੱਟੇ ਹੋਏ ਆ। ਦੇਖ ਲਓ ਪੁੱਛ ਕੇ ਮਨ ਨੂੰ, ਅੰਮ੍ਰਿਤ ਵੇਲਾ ਕਾਹਤੇ ਛੱਡੀ ਜਾਂਦੇ ਆ? ਗੁਰੂ ਨਾਲ ਪਿਆਰ ਨਹੀਂ, ਗੁਰੂ ਦਾ ਭਉ ਨਹੀਂ। ਫਿਰ ਜਦ ਤੋਂ ਅਖੰਡ ਪਾਠ ਹੋਣ ਲੱਗੇ, ਇੱਕ ਅਖੰਡ ਪਾਠ ਦੂਆ ਜਾਂ ਦੂਆ ਅਖੰਡ, ਦੂਜੇ ਮਹੀਨੇ ਅਖੰਡ ਪਾਠ ਹੋਇਆ ਨਾ, ਸੱਪ ਆਉਣੇ ਸ਼ੁਰੂ ਹੋ ਗਏ ਪਾਠ ਪਾਠ ਦੇ ਸਾਹਮਣੇ। ਸ਼ਾਮ ਨੂੰ ਛੇ ਸੱਤ ਅੱਠ ਵਜੇ ਦਾ ਸਮਾਂ ਸੀ, ਅੱਠ ਵਜੇ ਦਾ, ਪਾਠੀ ਘੰਟੀਆਂ ਮਾਰੀ ਜਾਵੇ। ਜਦ ਜਾ ਕੇ ਦੇਖਿਆ ਸੱਪ ਖੜਾ ਮੂਹਰੇ, ਉਹ ਦਹਿਲ ਗਿਆ, ਛੱਡਿਆ। ਉਹ ਸੱਪ ਆਪਣੇ ਆਪ ਦੂਸਰੇ ਪਾਸੇ ਚਲਾ, ਛੱਡਿਆ ਗਿਆ। ਪਰ ਉਹ ਵਿਚਾਰਾ ਇੰਨਾ ਘਬਰਾ ਗਿਆ, ਉਹ ਬਿਮਾਰ ਹੋ ਗਿਆ। ਗੁਰੂ ਮਹਾਂਪੁਰਖਾਂ ਦੀ ਜਿਹੜੀ ਕਸਵੱਟੀ ਹੈ, ਆਪਾਂ ਕਸਵੱਟੀ 'ਚ ਬੈਠੇ ਹਾਂ, ਸਭ ਵਾਲੇ ਸਾਰੇ ਕਸਵੱਟੀ 'ਚ ਬੈਠੇ ਹਾਂ ਗੁਰੂ ਦੀ 'ਚ, ਪਰ ਆਪਾਂ ਨੂੰ ਪਤਾ ਨਹੀਂ ਕਸਵੱਟੀ ਕਿਹੜੀ ਲੱਗ ਰਹੀ ਹੈ। ਸ਼ਬਦ ਮੇਰੇ ਵਰਗਾ ਪੜ੍ਹ ਦਿੰਦਾ, ਪੜ੍ਹਦੇ ਹਾਂ ਅਸੀਂ ਉੱਚੀ, ਅਸੀਂ ਅਸੀਂ ਪੜ੍ਹਦੇ ਹਾਂ ਨਾ, ਜਦੋਂ ਲੱਗਦੀ ਆ ਰਾਮ ਕਸੌਟੀ ਝੂਠਾ ਬੰਦਾ ਟਿਕੇ ਕੋਈ ਨਾ। ਕਬੀਰ ਸਾਹਿਬ ਦਾ ਬਚਨ ਹੈ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਭ ਹੈ ਜੋ ਮਰ ਜੀਵਾ। ਲੱਗੀ ਕਬੀਰ ਨੂੰ ਕਸੌਟੀ। ਇੱਥੇ ਵਿਚਾਰ ਕਰਿਓ, ਕੱਲ੍ਹ ਨੂੰ ਚੋਰ ਵੜ ਗਿਆ ਘਰ, ਜਿਹਨੂੰ ਆਪਣਾ ਜਵਾਈ ਬਣਾ ਲਿਆ ਜਾਂ ਮਗਰ ਵੜੇ, ਇਹ ਕਸੌਟੀ ਹੈ। ਸਾਨੂੰ ਕੋਈ ਇੱਥੇ ਮਾੜੇ ਜੋ ਕਿੰਤੂ ਪਰੰਤੂ ਕੋਈ ਕਹਿ ਦੇਵੇ, ਅਸੀਂ ਅੰਦਰ ਅੱਗ ਵਾਂਗੂ ਤਪਦੇ ਹਾਂ। ਐ ਨਹੀਂ ਪਤਾ ਵੀ ਗੁਰੂ ਦੀ ਸੇਵਾ ਕਰਦਿਆਂ ਨੂੰ ਭਾਈ ਗੁਰੂ ਸਾਹਿਬ ਨੇ ਕਿਹਾ ਵੀ ਗਾਖੜੀ ਹੈ, ਸਿਰ ਦੀਜੈ ਆਪ ਗਵਾਏ, ਸਿਰ ਤੇਰਾ ਨਹੀਂ ਜਾਂ ਤੂੰ ਗੁਰੂ ਦਾ ਬਣ ਗਿਆ। ਦੇ ਦੇ ਗੁਰੂ ਨੂੰ, ਗੁਰੂ ਦਾ ਹੁਕਮ ਮੰਨ ਲਾ। ਇਸ ਕਰਕੇ ਆਓ ਜਿੰਨੇ ਆਪਾਂ ਪ੍ਰੇਮੀ ਬੈਠੇ ਹਾਂ ਭਾਈ, ਇਹ ਗੁਰੂ ਮਹਾਂਪੁਰਖਾਂ ਦੀ ਕਿਰਪਾ ਹੈ, ਇਹਦਾ ਫਲ ਜ਼ਰੂਰ ਮਿਲਣਾ ਆਪਾਂ ਨੂੰ, ਪਰ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਫਲ ਕੀ ਮਿਲ ਰਿਹਾ ਹੈ। ਕਿਉਂਕਿ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਆਓ ਸਾਧ ਸੰਗਤ ਜੀ, ਸਾਰੇ ਆਨੰਦ ਸਾਹਿਬ ਵਿੱਚ ਜੁੜੀਏ। ਜਿੰਨੇ ਦਿਨ ਬਾਕੀ ਰਹਿੰਦੇ ਨੇ ਭਾਈ, ਵੱਧ ਤੋਂ ਵੱਧ ਲਾਹਾ ਲਓ। ਪ੍ਰਾਨੀ ਤੂੰ ਆਇਓ ਲਾਹਾ ਲੈਣ ਲੱਗਾ ਕਿਤਕ ਫਖੜੇ ਸਾ ਮੁੱਕਦੇ, ਪਤਾ ਨਹੀਂ ਕਿਹੜਿਆਂ ਕਿਹੜਿਆਂ ਕੰਮਾਂ 'ਚ ਲੱਗਿਆ ਹੋਇਆ ਮਨ, ਦਿਨ ਪਰ ਰਾਤ ਸੁਆਸਾਂ ਰੂਪੀ ਪੂੰਜੀ ਘਟਦੀ ਜਾ ਰਹੀ ਹੈ। ਜੇ ਸੇਵਾ ਵਿੱਚ ਸੰਗਤ ਵਿੱਚ ਮਨ ਲੱਗਿਆ ਰਹੇ ਤਾਂ ਸਾਧ ਸੰਗਤ ਫਿਰ ਲਾਹਾ ਪ੍ਰਾਪਤ ਕਰਦਾ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਤੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸ਼ਾਂਤ ਸੁਖ ਮਨ ਆਏ ਵਸਿਆ
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਤੁਰ ਕਰਮ ਪਿਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਪਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਦਿਵਸ ਰਾਤ ਦੋਏ ਦਾਈ ਦਾਇਆ, ਖੇਲੇ ਸਗਲ ਜਗਤ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੂੰ ਠਾਕੁਰ।